ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਗਿੱਦੜ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਬਈ।
ਨਾਮ ਕੀ ਹੈ ਵੀਰ ਆਪਣਾ?
ਗਗਨਪ੍ਰੀਤ ਬਾਈ।
ਵੀਰ, ਆਪਣੇ ਘਰ ਆਉਣਾ ਹੋਵੇ, ਐਡਰੈਸ ਕੀ ਹੈ ਜੀ ਆਪਣਾ?
ਖੇਮੂ ਵਾਲਾ ਡਾਕਟਰ ਦੀ ਦੁਕਾਨ ਹੈ ਜੀ, ਜੀਵਨ ਡਾਕਟਰ ਦੀ।
ਬਾਈ ਦਾ ਜਿਹੜਾ ਘਰ ਆ, ਉਹ ਜੀਵਨ ਡਾਕਟਰ ਦੀ ਦੁਕਾਨ ਦੇ ਜਮਾਂ ਬਿਲਕੁਲ ਨਾਲ ਆ। ਤੁਸੀਂ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨੂੰ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ, ਆਪਣਾ ਵਪਾਰ ਲੈਣ ਦਾ ਕੰਮ ਹੈ ਕਿ ਆਪਣੇ ਕੋਲ ਘਰ ਦਾ ਪਸ਼ੂ ਆ ਜੀ?
ਇਹ ਬਈ ਘਰ ਦੀ ਗਾਂ ਗੀ। ਪਹਿਲਾਂ ਪਿਛਲੇ ਸੂਏ ਤੀਹ ਲੀਟਰ ਦਿੱਤਾ ਨੇ ਦੂਜੇ ਸੂਏ, ਹੁਣ ਤੀਜੇ ਸੂਏ ਸੂਈ ਆ।
ਠੀਕ ਹੋ ਜੀ।
ਹੁਣ ਗਰਮੀ ਦੇ ਕਰਕੇ ਪੱਚੀ ਲੀਟਰ ਦਾ ਖੁੱਲਾ ਦੇਊਗੀ।
ਠੀਕ ਹੋ ਜੀ। ਇਹ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਈ ਦੋ ਦਿਨ ਹੋ ਗਏ, ਦੂਜਾ ਦਿਨ ਅੱਜ।
ਦੋ ਦਿਨ ਹੋ ਗਏ ਸੂਈ ਨੂੰ। ਤੇ ਬੋਲਾ ਬੋਲਾ ਕਿੰਨਾ ਕੱਢਿਆ ਬਾਈ ਆਪਾਂ?
ਬੋਲਾ ਬਈ ਇੱਕ ਇੱਕ ਪੰਜ ਕਿਲੋ ਅੱਜ ਤੜਕੇ ਦਾ ਪੰਜ ਛੇ ਕਿਲੋ ਕੱਢੇਗਾ ਤੇ ਕੱਲ ਆ
ਠੀਕ ਹੋ ਜੀ। ਆਪਾਂ ਨੂੰ ਆਸ ਆ ਵੀ ਗਰਮੀ ਦੇ ਹਿਸਾਬ ਨਾਲ ਪੱਚੀ ਕੁ ਲੀਟਰ ਤੱਕ ਖੁੱਲਾ ਦੇ ਸਕਦੇ ਹੋ।
ਖੁੱਲਾ ਦੇਊ ਬਈ ਪੱਚੀ ਦਾ।
ਠੀਕ ਹੋ ਜੀ। ਮੂੰਹ ਮੱਥੇ ਦੇਖ ਸਕਦੇ ਹੋ, ਚੰਗੀ ਆ, ਲਿੱਸੇ ਪੰਚ ਆ ਗਈ ਵੀਰੇ, ਅ, ਪਸ਼ੂ ਸੂਕੇ ਟੁੱਟ ਜਾਂਦਾ। ਮਗਰ ਬਾਈ ਇਹਦੇ ਬੱਚਾ ਆਹ ਦੇਖ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਵੀਰੇ। ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਥਣਾਂ ਦੀ ਕੁਆਲਿਟੀ ਸੋਹਣੀ ਆ, ਬਹੁਤ ਚੰਗਾ ਥਣ ਲੱਗਿਆ ਵੀਰੇ, ਮੂੰਹ ਮੱਥੇ ਦੀ ਸੋਹਣੀ ਆ। ਕੱਢ ਲਓ ਵੀਰੇ ਬਾਹਰ, ਤੋਰਾ ਦਿਖਾ ਦਈਏ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ, ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ ਵੀਰੇ। ਆ ਜਾਓ ਬਾਈ ਜੀ ਮੋੜ। ਪਿੱਠ ਪੁੜੇ ਦੀ ਸੋਹਣੀ ਆ ਵੀਰੇ, ਬਾਡੀ ਬਣਤਰ ਦੀ ਸੋਹਣੀ ਆ। ਮਗਰ ਬਾਈ ਇਹਦੇ ਬੱਚਾ, ਤੀਜਾ ਸੂਆ ਸੂਈ ਹੋਈ ਆ। ਪਿਛਲੇ ਸੂਏ ਵੀਰੇ ਬਾਈਆਂ ਦਾ ਤੀਹ ਲੀਟਰ ਦੁੱਧ ਦਾ ਰਿਕਾਰਡ ਆ, ਘਰੇ ਚੋਇਆ ਇਹਨਾਂ ਨੇ। ਬਾਈ ਜੀ, ਦੁਪਹਿਰ ਦਾ ਟਾਈਮ ਆ, ਜੋ ਆਪਾਂ ਵੀਡੀਓ ਬਣਾ ਰਹੇ ਆ ਦੁਪਹਿਰ ਦਾ ਟਾਈਮ ਆ, ਤੇ ਦੁਪਹਿਰ ਨੂੰ ਸਵੇਰ ਇਹਨਾਂ ਨੇ ਖਾਲੀ ਕੀਤੀ ਸੀ, ਹੁਣ ਦੁਪਹਿਰ ਦਾ ਟਾਈਮ ਆ। ਕੋਈ ਬੰਦਾ ਇਦਾਂ ਨਾ ਕਹਦੇ ਵੀ ਇੰਨੀ ਖਾਲੀ ਆ, ਕੁਛ ਵੀ ਰੱਖ ਲਓ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਠੰਡੀ ਸੀਲ ਪੂਰੀ ਆ।
ਬਾਕੀ ਬਈ ਠੰਡੀ ਸੀਲ ਬਹੁਤ ਆ। ਨਹੀਂ ਬਈ।
ਠੀਕ ਹੋ ਬਾਈ ਜੀ।
ਹਾਂ, ਮੁੱਲ ਬਈ ਅਠਾਹਠ ਹਜ਼ਾਰ।
ਤੇ ਬਾਈ ਜੀ, ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ? ਮੁੱਲ ਇਹਦਾ ਅਠਾਹਠ ਹਜ਼ਾਰ ਰੁਪਇਆ ਕੀਤਾ ਜਾਂਦਾ। ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ?
ਹਾਂ ਬਈ, ਮੌਕੇ ਤੇ ਮਾਨਤਾਨ ਕਰ।
ਮੌਕੇ ਤੇ ਮਾਨਤਾਨ ਕੀਤਾ ਜਾਊ। ਅਠਾਹਠ ਹਜ਼ਾਰ ਰੁਪਇਆ ਬਾਈ ਮੁੱਲ ਕੀਤਾ ਜਾਂਦਾ। ਕੰਟੈਕਟ ਨੰਬਰ ਕਨਫਰਮ ਕਰ ਦਿਓ ਵੀਰ ਆਪਣਾ ਇੱਕ ਵਾਰ ਫੇਰ ਦੱਸ ਦਿਓ ਜੀ।
ਬਿਆਸੀ ਛੇ ਉਣੰਜਾ ਸਤਾਸੀ ਅੱਠ ਸੌ ਇਕਵੰਜਾ, ਬਿਆਸੀ ਛੇ ਉਣੰਜਾ ਸਤਾਸੀ ਅੱਠ ਸੌ ਇਕਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਕਿਸੇ ਭਰਾ ਨੂੰ ਇਹ ਗਾਂ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਵੀਰ, ਇੱਕ ਆਪਣਾ ਨਵਾਂ ਚੈਨਲ ਆ ਬਰਾੜ ਟਰੈਵਲ ਜੱਟ, ਤੇ ਉਸ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ ਤੇ thank you ਬਾਈ ਜੀ।